ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਇੱਕ ਵਾਰੀ ਫੇਰ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੋ ਗਈ ਤੇਈ ਜੂਨ ਤੇ ਤੁਹਾਨੂੰ ਪਤਾ ਹੀ ਹੈ ਝੋਨੇ ਦਾ ਕੰਮ ਹੁਣ ਮਾਰੋ ਮਾਰ ਚੱਲ ਪਿਆ ਤੇ ਲੇਟ ਹੋ ਗਿਆ ਵੈਸੇ। ਪਹਿਲਾਂ ਤਾਂ ਤੁਹਾਨੂੰ ਪਤਾ ਹੀ ਆ ਜੂਨ ਦੇ ਮਹੀਨੇ ਵਿੱਚ ਸਾਰੇ ਮਹੀਨੇ ਵਿੱਚ ਖਤਮ ਹੋ ਜਾਂਦਾ ਸੀ, ਪਰ ਹੁਣ ਮੈਨੂੰ ਲੱਗਦਾ ਜੂਨ ਤੋਂ ਜੁਲਾਈ ਵੀ ਵਿੱਚ ਵੀ ਝੋਨਾ ਲੱਗੇਗਾ, ਕਿਉਂਕਿ ਕੰਮ ਸਲੋਅ ਚੱਲ ਰਿਹਾ। ਮੀਂਹ ਐਤਕੀ ਪਏ ਨਹੀਂ, ਤੁਹਾਨੂੰ ਪਤਾ ਹੀ ਹੈ ਗਰਮੀ ਬਹੁਤ ਹੋ ਰਹੀ ਆ। ਹੁਣ ਤਾਂ ਵੈਸੇ ਮੌਸਮ ਠੀਕ ਆ, ਕਈ ਦਿਨ ਹੋ ਗਏ, ਕਿਉਂਕਿ ਮੀਂਹ ਵਿੱਚ ਚ ਪੈ ਗਏ ਥੋੜ੍ਹਾ ਜਿਹਾ। ਅਤੇ ਹੁਣ ਤੋਂ ਤੁਹਾਨੂੰ ਪਤਾ ਆਪਾਂ ਵੀ ਦੋ ਕਿੱਲੇ ਛੱਬੀ ਦੇ ਲਾ ਤੇ, ਤੁਹਾਨੂੰ ਕੱਲ੍ਹ ਆਪਾਂ ਵੀਡੀਓ ਪਾਈ ਸੀ ਅਤੇ ਅੱਜ ਦਿਖਾਉਂਦੇ ਹਾਂ। ਅਤੇ ਆਪਣੇ ਦੋ ਕਿੱਲੇ ਵੀਰੋ ਛੱਬੀ ਦੇ ਲੱਗ ਗਏ ਅਤੇ ਆਪਾਂ ਤੀਜੇ ਕਿੱਲੇ ਨੂੰ ਪਾਣੀ ਲਾ ਤਾ। ਅਤੇ ਛੱਬੀ 'ਤੇ ਬਹੁਤ ਵਧੀਆ ਮਤਲਬ ਪਿਛਲੇ ਸਾਲ ਝਾੜ ਰਿਹਾ ਸੀ ਅਤੇ ਹੁਣ ਵਾਰ ਵੀ ਆਪਾਂ ਸੱਤ ਅੱਠ ਕਿੱਲੇ ਛੱਬੀ ਦੇ ਲਾਵਾਂਗੇ ਅਤੇ ਉਸ ਤੋਂ ਬਾਅਦ ਗਿਆਰਾਂ ਇੱਕੀ ਦੇ ਲਾਉਣੇ ਆ। ਅਤੇ ਦੋ ਕਿੱਲੇ ਆਪਾਂ ਛੱਬੀ ਦੇ ਹੁਣ ਤੱਕ ਲਾ ਤੇ, ਤੇ ਤੀਸਰੇ 'ਚ ਆਪਾਂ ਪਾਣੀ ਛੱਡਿਆ ਹੋਇਆ। ਅਤੇ ਚਲੋ ਫਿਰ ਤੁਹਾਨੂੰ ਦਿਖਾਉਂਦੇ ਹਾਂ। ਅਤੇ ਦੇਖ ਸਕਦੇ ਸਾਹਮਣੇ, ਤੇ ਇੱਧਰ ਆਪਾਂ ਚਰੀ ਬੀਜੀ ਹੋਈ ਸੀ ਤੇ ਉਹ ਕਿੱਲੇ 'ਚ ਆਪਾਂ ਪਾਣੀ ਛੱਡ ਰੱਖਿਆ। ਤੇ ਆ ਚਰੀ ਦੇਖੋ ਬਾਈ, ਇਹਨੂੰ ਮਹੀਨੇ ਤੋਂ ਉੱਪਰ ਹੋ ਗਿਆ, ਐਡੀ ਐਡੀ ਖੜੀ ਹੈ, ਕਿਉਂਕਿ ਗਰਮੀ ਬਹੁਤ ਸੀ, ਇਸ ਕਰਕੇ ਉੱਭਰੀ ਨਹੀਂ ਚਰੀ। ਤੇ ਆਪਣਾ ਅਮਰੂਦ ਵੀਰੇ ਬਾਰਾਂ ਮਾਸੀ ਅਮਰੂਦ ਆ, ਇਸ ਦੇ ਵਿੱਚ ਗਰਮੀਆਂ 'ਚ ਤੇ ਠੰਡਾ ਵਿੱਚ ਆਏ ਹਰੇਕ ਵਾਰੀ ਅਮਰੂਦ ਲੱਗਦੇ ਆ, ਬਹੁਤ ਅਮਰੂਦ ਲੱਗਦੇ ਆ ਇਹਦੇ ਤੇ। ਆਪਣੀ ਮੋਟਰ, ਪੁਰਾਣੀ ਮੋਟਰ ਤੇ ਵੀ ਆਪਾਂ ਚੈੱਕ ਚੁੱਕ ਕਰਾਈ ਆ ਕਢਾ ਕੇ। ਤੇ ਉਹ ਜਾਮਣਾ ਦੇਖ ਲਓ ਆਪਣੀ ਜਾਮਣ ਤੇ ਐਤਕੀ ਬਹੁਤ ਵਧੀਆ ਬੂਰ ਆਇਆ, ਕਿਉਂਕਿ ਇਸ ਵਾਰ ਮੀਂਹ ਮੂੰਹ ਪਏ ਨਹੀਂ, ਨਾ ਝੜੀਆਂ ਜਾਮਣਾ। ਤੇ ਆਪਣਾ ਪੁਰਾਣਾ ਕੋਠਾ। ਚਲੋ ਚੱਲਦੇ ਆਂ ਫਿਰ ਆਪਣੀ ਨਵੀਂ ਮੋਟਰ ਤੇ। ਉਹ ਜੀ ਆਪਾਂ ਨਵੀਂ ਮੋਟਰ ਤੇ ਆ ਗਏ ਤੇ ਦੇਖ ਸਕਦੇ ਹੋ ਤੁਸੀਂ ਭਿੰਡੀਆਂ ਲਾ ਰਹੀਆਂ ਬਈ। ਇਹ ਦੇਖੋ ਥੋੜ੍ਹੇ ਜਿਹੇ ਹੋਣੇ, ਮੈਂ ਕਹਿੰਦਾ ਪੰਜਾਹ ਕੁ ਪੇਡੇ ਹੋਣੇ, ਤੇ ਬਹੁਤ ਭਿੰਡੀਆਂ ਉਤਰਦੀਆਂ ਰੋਜ਼ ਇਹਦੇ ਤੇ। ਤੇ ਲਾਈਟ ਹਾਲੇ ਭੱਜੀ ਹੋਈ ਆ ਤੇ ਬਾਰਾਂ ਵਜੇ ਲਾਈਟ ਆਉਣੀ ਆ ਵੀਰੋ। ਤੇ ਆਹ ਦੇਖੋ ਵੀਰੋ, ਆਹ ਛੱਬੀ ਦੀ ਪਨੀਰੀ ਆਪਾਂ ਲਾਈ ਆ ਜਿਹੜੀ, ਤੇ ਆਹ ਕਿੱਲਾ ਤੇ ਉਹ ਅਗਲਾ ਕਿੱਲਾ ਵੀ ਛੱਬੀ ਦਾ ਲਾਤਾ। ਤੇ ਆਹ ਤੀਜੇ ਕਿੱਲੇ 'ਚ ਆਪਾਂ ਪਾਣੀ ਛੱਡ ਰਿਹਾ ਦੇਖੋ, ਤੇ ਲਾਈਟ ਆਏਗੀ ਤੇ ਇਹ ਵੀ ਅੱਜ ਤਿਆਰ ਹੋ ਜਾਣਾ। ਪਰ ਤਿੰਨ ਕਿੱਲੇ ਆਪਾਂ ਛੱਬੀ ਦੇ ਲੱਗ ਚੁੱਕੇ ਆ ਤੇ ਆਪਣੀ ਸਾਹਮਣੇ ਪਨੀਰੀ। ਤੇ ਵੀਰੋ ਛੱਬੀ ਦਾ ਤੁਹਾਨੂੰ ਪਤਾ ਹੀ ਹੈ, ਕਿਉਂਕਿ ਪਿਛਲੇ ਸਾਲ ਬਹੁਤ ਮਤਲਬ ਪਾਣੀ ਵੀ ਆਇਆ ਸੀ ਤੇ ਮਰੀ ਵੀ ਬਹੁਤ ਸੀ, ਫਿਰ ਵੀ ਬਹੁਤ ਛੱਬੀ ਦਾ ਝਾੜ ਬਹੁਤ ਵਧੀਆ ਰਹੀ ਰਿਹਾ। ਤੇ ਇਸ ਵਾਰ ਆਪਾਂ ਅੱਠ ਕੁ ਕਿੱਲੇ ਛੱਬੀ ਦੇ ਲਾਵਾਂਗੇ, ਬਾਕੀ ਆਪਾਂ ਗਿਆਰਾਂ ਇੱਕੀ ਸਤਾਰਾਂ ਅਠਾਰਾਂ ਦੇ ਵੀ ਲਾਵਾਂਗੇ ਵਿੱਚ। ਤੇ ਛੱਬੀ ਦਾ ਝਾੜ ਵੀਰੋ ਬਹੁਤ ਵਧੀਆ, ਤੇ ਇਸ ਵਾਰ ਵੀ ਆਪਾਂ ਛੱਬੀ ਦੀ ਪਨੀਰੀ ਲਾਈ ਆ ਤੇ ਵਧੀਆ ਦੇਖੋ ਬਈਆਂ ਨੇ ਲਾਈ ਹੋਈ ਆ। ਤੇ ਉਹ ਪਰਲਾ ਕਿੱਲਾ ਵੀ ਛੱਬੀ ਦਾ, ਤੇ ਆਹ ਕਿੱਲੇ 'ਚ ਆਪਾਂ ਛੱਬੀ ਲਾਵਾਂਗੇ ਤੇ ਆਹ ਇਹਨਾਂ ਵਿੱਚ ਵੀ ਛੱਬੀ ਲੱਗੂਗੀ।
ਤੇ ਆਹ ਕਿੱਲੇ 'ਚ ਆਪਾਂ ਲਾਵਾਂਗੇ ਵੀਰੋ ਗਿਆਰਾਂ ਇੱਕੀ, ਤੇ ਦੋ ਕਿੱਲੇ ਆਪਣੇ ਪਰਾਂ ਉਹਦੇ 'ਚ ਇੱਕ ਛੱਬੀ ਤੇ ਗਿਆਰਾਂ ਇੱਕੀ, ਤੇ ਉਹ ਦੋ ਕਿੱਲੇ ਆਪਾਂ ਠੇਕੇ 'ਤੇ ਲਏ ਹੋਏ, ਉਹਦੇ 'ਚ ਵੀ ਵੀਰੋ ਗਿਆਰਾਂ ਇੱਕੀ ਲਾਉਣੀ ਆ। ਤੇ ਇੱਕ ਆਪਣਾ ਕਿੱਲਾ ਵੀਰੋ ਪਿੰਡ 'ਚ ਆ, ਉਹਦੇ 'ਚ ਵੀ ਗਿਆਰਾਂ ਇੱਕੀ, ਕਿਉਂਕਿ ਆਪਾਂ ਤਿੰਨ ਚਾਰ ਕਿੱਲੇ ਤੇ ਗਿਆਰਾਂ ਇੱਕੀ ਦੇ ਲਾਉਣੇ ਆ। ਪਿਛਲੇ ਸਾਲ ਵੀ ਆਪਾਂ ਇੰਨੇ ਹੀ ਲਾਈ ਸੀ। ਤੇ ਉਹ ਪਰਾਂ ਵੀ ਦੇਖੋ ਕਿੰਨੀ ਜੀਰੀ ਲੱਗ ਗਈ ਵੀ ਦੀ ਵੀਰੋ, ਕਿਉਂਕਿ ਤੁਹਾਨੂੰ ਪਤਾ ਹੀ ਆ ਦੋ ਮਹੀਨਿਆਂ 'ਚ ਪੱਕ ਜਾਂਦੀ ਹੈ ਜੀਰੀ ਤੇ ਵਧੀਆ ਝਾੜ ਵੀ ਦਿੰਦੀ ਆ ਤੇ ਟਾਈਮ ਨਾਲ ਬੰਦਾ ਵਿਹਲਾ ਹੋ ਸਕ ਹੋ ਜਾਂਦਾ। ਇਸ ਕਰਕੇ ਜ਼ਿਆਦਾਤਰ ਆਪਣੇ ਤੁਹਾਨੂੰ ਪਤਾ ਛੱਬੀ ਦੀ ਪਨੀਰੀ ਲੱਗਦੀ ਆ ਤੇ ਪਿੱਛੇ ਆਪਾਂ ਛੱਬੀ ਦੀ ਲਾਈ ਹੋਈ ਆ। ਤੇ ਚਲੋ ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਲੈ ਮਿੱਤਰੋ, ਕੱਦੋ ਦੇ ਵਿੱਚ ਆਪਾਂ ਆ ਗਏ ਤੇ ਟਰੈਕਟਰ ਆਉਣਾ ਸਾਹਮਣੇ ਕਹਿੰਦੇ ਕੱਦੋਂ ਕਰ ਰਿਹਾ।
इतना बढ़िया गाढ़ा नहीं बनता होगा उधर ना।
ਵਧੀਆ ਕਰ ਆਇਓ।
ये तो ठीक है, उससे अच्छा है।
ਲੈ ਵੀਰੋ, ਤੇ ਕਹਿੰਦੇ ਅੱਜ ਜੀਰੀ ਭਈਆਂ ਨੇ ਕਹਿੰਦੇ ਖਾ ਕੇ ਲੱਡੂ ਤੇ ਕਰਤਾ ਕੰਮ ਸਟਾਰਟ, ਤੇ ਅੱਧੇ ਕਿੱਲੇ ਦੇ ਕਰੀਬ ਕਹਿੰਦੇ ਆਪਣਾ ਕੰਮ ਲੱਗ ਗਿਆ। ਤੇ ਆਪਣਾ ਉਹ ਸਾਹਮਣੇ ਦੂਜੇ ਕਿੱਲੇ 'ਚ ਕਹਿੰਦੇ ਕੱਦੋਂ ਚੱਲ ਰਹੀ ਹੈ ਤੇ ਤੀਜੇ 'ਚ ਆਪਾਂ ਪਾਣੀ ਤੋੜਤਾ। ਤੇ ਵੀਰੋ ਛੱਬੀ ਦੀ ਪਨੀਰੀ ਆ, ਦੇਖ ਸਕਦੇ ਹੋ ਤੁਸੀਂ, ਛੱਬੀ ਦੀ ਪਨੀਰੀ ਲਾ ਰਹੇ ਆ। ਪਿਛਲੇ ਸਾਲ ਬਹੁਤ ਵਧੀਆ ਦਾ ਝਾੜ ਰਿਹਾ ਸੀ, ਲੱਗ ਤਾਂ ਵੈਸੇ ਤਿੰਨ ਤਿੰਨ ਵਾਰ ਗਈ ਸੀ ਤੇ ਕਹਿੰਦੇ ਝਾੜ ਵਧੀਆ ਸੀ। ਤੇ ਆਹ ਦੇਖ ਸਕਦੇ ਹੋ ਵੀਰੋ, ਆਹ ਕਿੱਲੇ ਵਿੱਚ ਆਪਾਂ ਝੋਨਾ ਲਾਉਣਾ ਸਟਾਰਟ, ਛੱਬੀ ਦੀ ਪਨੀਰੀ ਆਪਾਂ ਕਿਸਾਨ ਵੀਰੋ ਲਾ ਰਹੇ ਹਾਂ। ਤੇ ਉਹ ਸਾਹਮਣੇ ਆਪਣਾ ਟਰੈਕਟਰ ਚੱਲ ਰਿਹਾ ਤੇ ਉਹਦੇ ਵਿੱਚ ਕਹਿੰਦੇ ਹਜੇ ਸੁਹਾਗਾ ਮਾਰ ਲੱਗ ਰਹੇ ਆ ਤੇ ਤਿਆਰ ਹੋ ਗਿਆ ਉਹ ਵੀ। ਤੇ ਤੀਜੇ ਵਿੱਚ ਆਪਾਂ ਇੱਧਰ ਪਾਣੀ ਛੱਡਤਾ, ਮੋਟਰ ਚੱਲ ਗਈ।